ਚਲੋ ਬਣੀ ਚਲੋ ਕਿਹਦੀ ਗੱਲ ਕੀਤੀ ਆ ਲੈਡੀਆਂ ਉੱਪਰ ਜੜੀ ਸਭ ਸ਼ਾਦੂ ਬਣੀ ਜੀ ਉਹ ਕਹਿ ਰਹੀ ਸੀ ਕਿ ਮੇਰੇ ਤੁਹਾਡੇ ਲੋਕ ਮੇਰੇ ਪਤੀ ਨਹੀਂ ਹੋ ਹਾਂਜੀ ਕੀ ਗੱਲ ਸਮੱਸਿਆ ਕੀ ਹੋਈ ਹੈ ਸਮੱਸਿਆ ਇਹ ਵੀ ਇਹ ਪਰਸਨ ਜਾਉ ਥਾ ਇਹ ਆ ਹਾਲੇ ਇਥੇ ਬਟਾਲੇ ਉੱਥੇ ਆ ਕੇ ਨੇ ਮਹੱਲੇ 'ਚ ਬੜਾ ਹੰਗਾਮਾ ਕੀਤਾ ਆ ਕੇ ਤੇ ਨਾ ਦੇ ਰੋਟੀਆਂ ਲਾਉਂਦੀ ਆ ਮੇਰੇ ਵਾਸਤੇ ਤੇ ਨਾ ਹੀ ਨਾ ਹੀ ਮੈਨੂੰ ਕੋਈ ਦਿੰਦੀ ਆ ਖਾਣ ਨੂੰ ਮੈਂ ਉਦਾਂ ਭੁੱਖਾ ਭੁਲਾਣਾ ਆ ਜਾਂ ਨਾ ਇੱਥੇ ਡਿਊਟੀ ਤੇ ਇੱਥੇ ਆ ਕੇ ਖਾਣਾ ਰੋਟੀ ਤੇ ਅੱਜ ਇੱਥੇ ਆ ਕੇ ਬੱਸ ਸਟੈਂਡ ਆ ਕੇ ਹੰਗਾਮਾ ਕੀਤਾ ਮੇਰੇ ਹੱਥੀ ਪਈ ਆ ਕੇ ਨਾਲੇ ਉਸ ਜਿਹੜੇ ਸਰਕਾਰੀ ਉਹ ਹੀ ਆਪਣੇ ਆਡੇ ਤੇ ਕਾਗਜ ਹੀ ਉਹ ਵੀ ਮਾਰੇ ਘਮਾ ਕੇ ਮੋ ਕੇ ਉਹ ਸਰਕਾਰੀ ਕੰਮ ਨਹੀਂ ਵਗਨ ਪਾਇਆ ਵਗਨ ਪਾਇਆ ਸਰਕਾਰੀ ਕੰਮ ਨਹੀਂ ਕਿ ਮੈਨੂੰ ਕਿਉਂ ਮੈਂ ਸਰਕਾਰੀ ਡਿਊਟੀ ਤੇ ਆ ਹਾ ਟਾਈਮ ਤੇ ਮੈਨੂੰ ਮੈਂ ਇੱਕ ਵੀ ਗੱਡੀ ਬੁੱਕ ਨਹੀਂ ਕੀਤੀ ਇਹਦੀ ਵਜ੍ਹਾ ਨਾਲ ਨਹੀਂ ਤੇ ਮੇਰਾ ਘਟੋ ਘਟਵੀ ਹੌਣ ਤੱਕ 7-8000 ਰੁਪਇਆ ਹੋਏ ਨਾ ਕੀ ਕੀ ਮੰਗਦਾ ਤੁਸੀਂ ਮੈਂ ਮੰਗਦਾ ਤਲਾਕ ਦੀ ਕਰਨਾ ਹੈ ਤਲਾਕਾਂ ਦੀ ਕੀ ਭਾਜੀ ਗੱਲਬਾਤ ਸਾਰੀ ਹੋ ਗਈ ਵਸਟੈਂਡ ਤੇ ਭਾਜੀ ਇਹਨਾਂ ਦਾ ਨਾ ਕੋਈ ਆਪਣਾ ਜਨਾਨੀ ਬੰਦੇ ਦਾ ਘਰੇਲੂ ਕਲੇਸ਼ ਹੀ ਸੀ ਉਮੜਾ ਰੋਡ 'ਵਿਚ ਇੱਥੇ ਅਡਵਾਂਸ ਬੁਕਿੰਗ ਤੇ ਆ ਤੇ ਉਹਦੇ ਨਾਲ ਲੜ ਪਈ ਇਹ ਲੜਕੇ ਦੇ ਉੱਤੇ ਚੜ ਗਈ ਕਹਿੰਦੀ ਮੈਂ ਛਾਲ ਮਾਰ ਕੇ ਮਰ ਜੇ ਨਾ ਮੁੜ ਕੇ ਫਿਰ ਜੀ ਬੜੀ ਮੁਸ਼ਕਲ ਦੇ ਨਾਲ ਸਮਝਾ ਸਮਝੂ ਕੇ ਇਹਨਾਂ ਨੂੰ ਉਤਾਰਿਆ ਥੱਲੇ ਤਾਂ ਕਿਹਾ ਵੀ ਜੋ ਵੀ ਗੱਲਬਾਤ ਆ ਬੈਠ ਕੇ ਕਰ ਤੇ ਉਧਰੋਂ ਤੁਹਾਡਾ ਵੀ ਬੜਾ ਯੋਗਦਾਨ ਰਿਹਾ ਜੀ ਤੁਸੀਂ ਵੀ ਕਿਹਾ ਤੇ ਆ ਗਈ ਥੱਲੇ ਤੇ ਹੁਣ ਬੈਠ ਕੇ ਤੇ ਮੁਲਾਜ਼ਮ ਆਏ ਥਾਣੇ ਤੋਂ ਉਹ ਕਰਾਉਂਦੇ ਸਮਝੌਤਾ ਬੜੀ ਮੁਸ਼ਕਲ ਦੇ ਨਾਲ ਮੁਸ਼ਕਲ ਨਾ ਲਾਇਆ ਜੀ ਸਮਝਾ ਕੇ ਕੁੜੀ ਨੂੰ ਵੀ ਆ ਜਾ ਥੱਲੇ ਤੇ ਰਸਮਝੌਤਾ ਕਰਾ ਦਿੰਦੇ ਆ ਉਹ ਹੁਣ ਬਹਿ ਕੇ ਜੀ ਕਰਨ ਦੇ ਕੰਪਰੋਮਾਈਜ਼ ਆਪਸ ਦੇ ਵਿੱਚ ਕਾਫੀ ਸਮਝੌਤੇ ਰਹੀ ਆ ਹਾਂਜੀ ਕਾਫੀ ਸਮਝੌਤੇ ਰਹੀ ਆ ਬਹੁਤ ਮੁਸ਼ਕਲ ਆਇਆ ਜੀ ਤੁਹਾਡੇ ਨੇ ਵੀ ਕਾਫੀ ਭਾਗੀ ਕੀਤੀ ਹਾਂਜੀ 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 ਜੀ ਬੜਾ ਪਲਾਂ ਦੇ ਡਰਨਾ ਕੋਈ ਜਾਂਦਾ ਨਹੀਂ ਸੀ ਵੀ ਵੇਖ ਕੇ ਕਿਤੇ ਡਰ ਕੇ ਨਾ ਛਾਲ ਮਾਰ ਦੇ ਮੁੜ ਕੇ ਮੈਂ ਕੱਢਿਆ ਦਿਲ ਮੈਂ ਕਿਹਾ ਵੇਖੀ ਹੈ ਕਿ ਜੋ ਹੋਏਗਾ ਜਾ ਕੇ ਤੇ ਬੜੀ ਮੁਸ਼ਕਲਾਂ ਲਵਾਇਆ ਇਹਨੂੰ ਮੰਨ ਗਈ ਫਿਰ ਜੀ ਤੁਸੀਂ ਇਥੇ ਹਾਂਜੀ ਮੈਂ ਰਾਤ ਤਾਈਂ ਤੱਕ ਨੈਕਟਰਾਂ ਜੀ ਅੱਜ ਭੀ ਬੱਸ ਕਰਦੇ ਜਿਹੜਾ ਹਲਕਾ ਲਵਾਇਆ ਅੱਜ ਭਾਜੀ ਮੈਨੂੰ ਐਸਐਚਓ ਸਾਡੇ ਨੇ ਕਿਹਾ ਵੀ ਉੱਥੇ ਜਾਓ ਹਰਜਿੰਦਰ ਸਿੰਘ ਜੀ ਬਸਟੈਂਡ ਜਾਓ ਉੱਥੇ ਕੋ ਲੇਡੀ ਕੋਠੇ ਤੇ ਚੜੀ ਅਸੀਂ ਦੇਦੀ ਨੂੰ ਆਣ ਕੇ ਕੋਠੇ ਤੋਂ ਤਰਾਏ ਨੂੰ ਪੁੱਛਿਆ ਵੀ ਕੀ ਗੱਲ ਹੋਈ ਹੈ ਉਸਨੇ ਕਿਹਾ ਮੈਂ ਆਪਣੀ ਘਰ ਦੀ ਨਾਲ ਤਲਾਕ ਚਾਹੁੰਦੀ ਆ ਮਤਲਬ ਪੁੱਛਿਆ ਅਸੀਂ ਵੀ ਕੀ ਗੱਲ ਕੀ ਹੈ ਕੱਲੀ ਮੈਨੂੰ ਕੋਈ ਖਰਚਾ ਨਹੀਂ ਦਿੰਦਾ ਮੈਨੂੰ ਲੈਣ ਨਹੀਂ ਕੋਈ ਦੇਣ ਨਹੀਂ ਮੈਨੂੰ ਰੱਖਦਾ ਹੀ ਕੋਈ ਇਹਨਾਂ ਨੇ ਦੋਵੰਨਾਂ ਨੇ ਲਵ ਮੈਰਿਜ ਕੀਤੀ ਹੈ ਇਹਨਾਂ ਦਾ ਨਾ ਇਹਨਾਂ ਨੇ ਘਰਦਿਆਂ ਨੂੰ ਬਾਪੜਿਆਂ ਨੂੰ ਪੁੱਛਿਆ ਕੁੜੀ ਦੇ ਨਾਮ ਆਪੇ ਉਹਨੂੰ ਪੁੱਛਿਆ ਤੇ ਨਾਲ ਲਵ ਮੈਰਿਜ ਕੀਤੀ ਤੇ ਆਣ ਕੇ ਲੱਗੀ ਮਰਨ ਜੇ ਅਸੀਂ ਨਾ ਫੜਦੇ ਤੇ ਸਾਇਦ ਤੇ ਇਹਨਾਂ ਲੜਕੀ ਦੇ ਜਿਹੜੇ ਪਤੀ ਉਤਾਰੇ ਸੀਗਾ ਸਰਕਾਰੀ ਆਪਣੀ ਡਿਊਟੀ ਸੀ ਵੀ ਸਰਕਾਰੀ ਕੰਮ ਦੀ ਹਾਂ ਉਹ ਸਰਕਾਰੀ ਰੋਡ ਵਿੱਚ ਹੈਗਾ ਮਲਾਜਮ ਆ ਜੀ ਤੇ ਉਹਨੂੰ ਵੀ ਆਣ ਕੇ ਉਹਦੇ ਪਰਸਪੁਰਸੋਂ ਦਾ ਖੋਇਆ ਆਣ ਕੇ ਜਿਹੜਾ ਹੈਂਡ ਬੈਗ ਹੁੰਦਾ ਉਹਦੇ ਕੱਪੜੇ ਪਾੜੇ ਆਣ ਕੇ ਨੇ ਕੁਦਰਤੀ ਆ ਪ੍ਰੇਸ਼ਾਨੀ ਤਾਂ ਹਾਂ ਪ੍ਰੇਸ਼ਾਨ ਬਹੁਤ ਕੀਤਾ ਨੇ ਫਿਰ ਅਹੀ ਮੌਕੇ ਤੇ ਆਏ ਆ ਸਾਡੇ ਨਾਲ ਡੇਰੀ ਕਾਸਟ ਵਾਲੇ ਐਸਲीडी ਆਈ ਆ ਉਹਦੋਂ ਨੇ ਫਿਰ ਆਣ ਕੇ ਆਹੀ ਉਹਨੂੰ ਉਤਾਰਿਆ ਪੁੱਤ ਤੋਂ ਫਿਰ ਉਹਨੂੰ ਮਕੇਰੀਆਂ ਭੇਜਦਾ ਉਹਦੀ ਮਾਮੀ ਨੇ ਅਹੀ ਗੱਲ ਕੀਤੀ ਹੈ ਮਾਮੀ ਆ ਦੀ ਹੌਲਦਾਰ ਕੁਲਜੀਤ ਸਿੰਘ ਜੀ ਉੱਥੇ ਲੱਗੇ ਨੇ ਮਕੇਰੀਆਂ ਥਾਣੇ ਉਹਦੋਂ ਮੈਂ ਗੱਲ ਕੀਤੀ ਉਹ ਕਹਿੰਦੀ ਵੀ ਇਹਨੂੰ ਕਿ ਮੈਨੂੰ ਸਾਹਮਣੋਂਗੇ ਆਪੇ ਜਾਨ ਮਾਲ ਦਾ ਬਚਾ ਲਿਆ ਭਾਜੀ ਹਾਂਜੀ ਬਿਲਕੁਲ ਬਚਾ ਲਿਆ ਕੋਈ ਜੰਦ